ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਫੇਸਬੁੱਕ ਲਾਈਵ ਦੇਖ ਰਹੀ ਸਮੂਹ ਸਾਧ ਸੰਗਤ ਜੀ, ਦਾਸ ਗੁਰਪ੍ਰੀਤ ਸਿੰਘ, ਭਾਈ ਅਮਰਜੀਤ ਸਿੰਘ ਸਮੁੱਚੇ ਜਥੇ ਵੱਲੋਂ ਫਤਿਹ ਬੁਲਾਉਣ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾਸ ਦੇ ਫੇਸਬੁੱਕ ਲਾਈਵ ਹੋਣ ਦਾ ਇੱਕ ਬਹੁਤ ਖੁਸ਼ੀ ਭਰਿਆ ਕਾਰਨ ਹੈ, ਜੋ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਦੇ ਨਾਲ ਸੰਤ ਬਾਬਾ ਸਰੂਪ ਸਿੰਘ ਜੀ ਮਹਾਂਪੁਰਸ਼ਾਂ ਦੇ ਉਪਰਾਲੇ ਸਦਕਾ, ਸਤਿਕਾਰਯੋਗ ਭਾਈ ਅਮਰਜੀਤ ਸਿੰਘ ਜੀ ਤਿਨਾਂ ਦੇ ਸਹਿਯੋਗ ਸਦਕਾ ਜੋ ਪਿੰਡ ਉਮਰਪੁਰਾ ਧੰਨ ਧੰਨ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਦੇ ਨਾਮ ਦੀ ਸੰਗੀਤ ਅਕੈਡਮੀ ਅਤੇ ਮਹਾਨ ਗੁਰੂ ਘਰ ਦਾ ਜਿਹੜਾ ਨਿਰਮਾਣ ਕੀਤਾ ਗਿਆ ਤੇ ਉਸ ਦਾ ਜਿਹੜੇ ਉਦਘਾਟਨ ਦੋ ਨਵੰਬਰ ਨੂੰ ਹੋਣ ਜਾ ਰਿਹਾ। ਸੋ ਦਾਸ ਦੇਸ਼ਾਂ ਪ੍ਰਦੇਸ਼ਾਂ ਵਿੱਚ ਵਸ ਰਹੀ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਦਾ ਹੈ, ਗੁਰਬਾਣੀ ਦਾ ਫਰਮਾਨ ਹੈ, ਸਾ ਧਰਤ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਜਾਏ। ਬਹੁਤ ਲੋੜ ਹੈ ਗੁਰੂ ਨਾਨਕ ਸਾਹਿਬ ਜੀਆਂ ਦੇ ਕਥਨ ਮੁਤਾਬਕ, ਔਰ ਭਾਈ ਗੁਰਦਾਸ ਜੀ ਕਹਿੰਦੇ ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ। ਸੋ ਉਹਨਾਂ ਦੇ ਕਥਨ ਅਨੁਸਾਰ ਮਹਾਂਪੁਰਸ਼ਾਂ ਵੱਲੋਂ ਥਾਂ ਪਰ ਥਾਂ ਜਿੱਥੇ ਗੁਰੂ ਘਰ ਬਣਾਏ, ਸਕੂਲ ਬਣਾਏ, ਹਸਪਤਾਲ ਬਣਾਏ, ਵੱਖ ਵੱਖ ਥਾਵਾਂ ਤੇ, ਔਰ ਗੁਰੂ ਘਰਾਂ ਦੀ ਉੱਥੇ ਉਸਾਰੀ ਹੋਈ ਜਿੱਥੇ ਗੁਰੂ ਘਰ ਨਹੀਂ ਹੈ। ਵੀ ਵਿਸ਼ੇਸ਼ ਤੌਰ ਤੇ ਬੇਨਤੀ ਕਰਦੇ ਵੀ ਇਹ ਵੀ ਜਿਹੜਾ ਗੁਰੂ ਘਰ ਹੈ, ਇਹ ਆਪ ਜੀ ਦੇਖ ਸਕਦੇ ਹੋ, ਇਹ ਐਸੇ ਇਲਾਕੇ ਦੇ ਵਿੱਚ ਹੈ ਜਿੱਥੇ ਕੋਈ ਆਪਾਂ ਨੂੰ ਨੇੜੇ ਤੇੜੇ ਗੁਰੂ ਘਰ ਐਸਾ ਸੁੰਦਰ ਨਜ਼ਰ ਨਹੀਂ ਆਉਂਦਾ ਜਿੱਥੇ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਹੋ ਸਕੇ। ਮਹਾਂਪੁਰਸ਼ਾਂ ਦਾ ਇਹ ਉਪਰਾਲਾ ਜਿਹੜਾ ਇਹ ਗੁਰਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਹੈ। ਸੋ ਦਾਸ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਆਪ ਜੀ ਜਦੋਂ ਮੈਂ ਅੰਦਰ ਹੁਣ ਜਾ ਕੇ ਭਾਈ ਅਮਰਜੀਤ ਸਿੰਘ ਜੀ ਦੇ ਨਾਲ ਗੁਰੂ ਘਰ ਦੇ ਦਰਸ਼ਨ ਕਰਾਵਾਂਗਾ, ਵੀ ਆਪ ਜੀ ਦਰਸ਼ਨ ਕਰੋ ਵੀ ਜਿਹੜੇ ਆਪ ਜੀ ਦੇ ਪੰਜ ਪੰਜ ਦਸ ਦਸ ਰੁਪਈਏ ਨੇ ਵੀ ਮਹਾਂਪੁਰਸ਼ ਆਪਣੀ ਜੇਬ 'ਚ ਨਹੀਂ ਪਾਉਂਦੇ, ਉਹ ਐਸੇ ਸੁੰਦਰ ਗੁਰੂ ਘਰ ਬਣਾਉਂਦੇ ਨੇ ਜਿੱਥੇ ਆ ਕੇ ਕਿਸੇ ਨੂੰ ਨਵਾਂ ਜੀਵਨ ਮਿਲ ਸਕੇ। ਨਾਲ ਇਹ ਗੁਰੂ ਘਰ ਜਿਹੜਾ ਬਣਾਇਆ ਇਹ ਬੱਚਿਆਂ ਵਾਸਤੇ, ਉਹਨਾਂ ਬੱਚਿਆਂ ਵਾਸਤੇ ਹੈ ਜਿਹੜੇ ਦੁਨਿਆਵੀ ਵਿੱਦਿਆ ਦੇ ਨਾਲ ਗੁਰਮਤਿ ਸੰਗੀਤ ਦੀ ਵੀ ਵਿੱਦਿਆ ਲੈਣੀ ਚਾਹੁੰਦੇ ਨੇ। ਉਹਨਾਂ ਵਾਸਤੇ ਇੱਕ ਬਹੁਤ ਸੁੰਦਰ ਸਥਾਨ ਬਣਾਇਆ ਜਿਹਦੀ ਮਿਸਾਲ ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਪਿੱਛੇ ਵੀ ਦੇਖ ਸਕਦੇ ਹੋ ਤੁਸੀਂ ਵੀ ਮਿਸਤਰੀ ਲੱਗੇ ਹੋਏ ਨੇ, ਇੱਧਰਲੀ ਸਾਈਡ ਵੀ ਮਿਸਤਰੀ ਲੱਗੇ ਹੋਏ ਨੇ, ਕੰਮ ਚੱਲ ਰਿਹਾ ਬਹੁਤ ਜ਼ੋਰਾਂ ਸ਼ੋਰਾਂ ਦੇ ਨਾਲ ਇਹ ਕੰਮ ਸੇਵਾਵਾਂ ਚੱਲ ਰਹੀਆਂ ਨੇ ਇਸ ਸਥਾਨ ਦੇ ਉੱਤੇ। ਦੋ ਨਵੰਬਰ ਨੂੰ ਇਕਵੰਜਾ ਸ਼੍ਰੀ ਅਖੰਡ ਪਾਠ ਸਾਹਿਬ ਇਕਵੰਜਾ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪਾਂ ਦੇ ਨਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨ, ਉਹਨਾਂ ਦੇ ਸਤਿਗੁਰਾਂ ਦੇ ਚਰਨ ਪੈਣ ਤੋਂ ਬਾਅਦ ਇਸ ਸਥਾਨ ਦਾ ਉਦਘਾਟਨ ਕੀਤਾ ਜਾਏਗਾ।
ਹਾਂਜੀ, ਇਕਵੰਜਾ ਜੀ।
ਹੁਣ ਆਪ ਜੀ ਨੂੰ ਅੰਦਰ ਅਸਥਾਨ ਦੇ ਦਰਸ਼ਨ ਭਾਈ ਅਮਰਜੀਤ ਸਿੰਘ ਜੀ ਨਾਲ ਕਰਾਉਣਗੇ। ਬਾਹਰੋਂ ਵੀ ਤੁਸੀਂ ਬਿਲਡਿੰਗ ਦੇਖ ਸਕਦੇ ਹੋ। ਜੇ ਮੈਂ ਬੇਨਤੀ ਕਰਾਂ ਵੀ ਥੋੜ੍ਹੇ ਪਿੱਛੋਂ ਦੀ ਤੁਸੀਂ ਸੰਗਤ ਨੂੰ ਦਰਸ਼ਨ ਕਰਾਓ, ਵੀ ਆਪ ਜੀ ਦੇਖ ਸਕਦੇ ਹੋ ਵੀ ਮਹਾਂਪੁਰਸ਼ਾਂ ਨੇ ਵੀ ਆਪਣੇ ਵੱਲੋਂ ਬਹੁਤ ਹੀ ਮਿਹਨਤ ਕਰਕੇ ਸੰਗਤ ਦੇ ਪੰਜ ਪੰਜ ਦਸ ਦਸ ਰੁਪਈਏ, ਆ ਜਾਓ ਅੰਦਰ ਆ ਜਾਓ, ਸੇਵਾ ਇਕੱਠੀ ਕਰਕੇ ਜੋ ਇਹਨਾਂ ਨਗਰਾਂ 'ਚ ਪ੍ਰਚਾਰ ਪ੍ਰਸਾਰ ਹੋਣਾ, ਸੇਵਾ ਇਕੱਠੀ ਕਰਕੇ ਤੇ ਇਹਨਾਂ ਗੁਰੂ ਸਥਾਨਾਂ ਤੇ ਲਾਈ ਹੈ। ਹੋਰ ਇਹ ਵੀ ਨਹੀਂ ਵੀ ਜਿੱਥੇ ਆਪਾਂ ਕਹੀਏ ਵੀ ਦਰਵਾਜ਼ਾ, ਜੇ ਆਪਾਂ ਕਹੀਏ ਵੀ ਜੇ ਕੋਈ ਚੀਜ਼ ਪੰਜ ਹਜ਼ਾਰ ਦੀ ਬਣਨੀ ਆ, ਉਹਨੂੰ ਦੋ ਹਜ਼ਾਰ ਦੀ ਬਣਾ ਦਈਏ ਜਾਂ ਹਜ਼ਾਰ ਦੀ ਬਣਾ ਦਈਏ, ਵੀ ਜਿੱਥੇ ਮਹਾਂਪੁਰਸ਼ਾਂ ਨੇ ਕਿਹਾ ਵੀ ਸਾਡੀ ਕੋਠੀਆਂ ਵਧੀਆ ਤੋਂ ਵਧੀਆ ਹੁੰਦੀਆਂ, ਆਪਾਂ ਕਹੀਦਾ ਇੱਕੋ ਵਾਰੀ ਬਣਾਉਣੀ ਆ। ਤੇ ਇਸੇ ਤਰ੍ਹਾਂ ਮਹਾਂਪੁਰਸ਼ਾਂ ਦਾ ਇਹ ਫੀਲਿੰਗ ਆ ਵੀ ਗੁਰੂ ਨਾਨਕ ਦਾ ਵੀ ਘਰ ਜਿਹੜਾ ਹੈ ਨਾ, ਜਿਸ ਦਾ ਆਪਾਂ ਗੁਰਬਾਣੀ ਅਨੁਸਾਰ ਕਹਿੰਦੇ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਜਿਹੜੇ ਸਤਿਗੁਰ ਦਾ ਛਕਦੇ ਆ ਵੀ ਉਹਦਾ ਸਥਾਨ ਵੀ ਵਧੀਆ ਤੋਂ ਵਧੀਆ ਹੋਣਾ ਚਾਹੀਦਾ ਹੈ। ਦਾਸ ਤੇ ਅੱਜ ਹੈਰਾਨ ਹੋ ਗਿਆ ਇੱਥੇ ਆ ਕੇ ਵੀ ਜਦੋਂ ਦਰਸ਼ਨ ਕੀਤੇ ਵੀ ਇੰਨੇ ਥੋੜ੍ਹੇ ਸਮੇਂ ਦੇ ਵਿੱਚ, ਇਹ ਨਹੀਂ ਵੀ ਆਪਾਂ ਗਰਾਹੀ ਇਕੱਠੀ ਕਰਨੀ ਆ ਜਾਂ ਉੱਦਾਂ, ਮਹਾਂਪੁਰਸ਼ਾਂ ਨੇ ਆਪਣੇ ਵੱਲੋਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਲੱਖਾਂ ਰੁਪਏ, ਕਰੋੜਾਂ ਰੁਪਏ ਸੰਗਤਾਂ ਦੇ ਲਾ ਕੇ ਸੁੰਦਰ ਸਥਾਨ ਬਣਾਇਆ। ਅੰਦਰ ਆਪ ਜੀ ਹੁਣ ਦਰਸ਼ਨ ਕਰੋ, ਇੱਕ ਇੱਕ ਚੀਜ਼, ਇੱਕ ਇੱਕ ਇਸ ਗੁਰੂ ਸਥਾਨ ਦਾ ਜੋ ਅੰਦਰ ਮਹਾਂਪੁਰਸ਼ਾਂ ਨੇ ਸੇਵਾ ਕਰਾਈ ਹੈ, ਬਹੁਤ ਹੀ ਪਿਆਰੀ ਕਰਾਈ ਹੈ। ਹੁਣ ਅੱਗੇ ਆਪ ਜੀ ਨੂੰ ਦਾਸ ਦੇ ਨਾਲ ਭਾਈ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਇੱਥੇ ਦਿਨ ਪ੍ਰਤੀ ਰਾਤ ਇੱਕ ਕਰਕੇ ਸੇਵਾਵਾਂ ਕਰਾਈਆਂ, ਆਪ ਜੀ ਨੂੰ ਦਰਸ਼ਨ ਕਰਾਉਣਗੇ। ਆਓ ਸਾਧ ਸੰਗਤ ਜੀ, ਹੁਣ ਅੰਦਰ ਆਪਾਂ ਦਰਸ਼ਨ ਕਰੀਏ। ਜਿਵੇਂ ਆਪ ਜੀ ਨੂੰ ਹੁਣ ਭਾਈ ਸਾਹਿਬ ਜੀ ਦੱਸਣਗੇ, ਇਹ ਅੰਦਰ ਦਰਬਾਰ ਬਣਿਆ ਹੈ, ਦਰਸ਼ਨ ਕਰੋ ਸਾਧ ਸੰਗਤ ਜੀ। ਬਾਬਾ ਜੀ, ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਆ ਉੱਤੇ ਨਕਸ਼ਾ ਬਣਿਆ, ਇਹਦੇ ਬਾਰੇ ਸੰਗਤ ਨੂੰ ਜਾਣੂ ਕਰਾਓ ਵੀ ਇਹ ਤੁਸੀਂ ਕਿੱਥੋਂ ਤੁਹਾਡੇ ਅੰਦਰੋਂ ਖਿਆਲ ਆਇਆ ਵੀ ਇਹ ਅਸਥਾਨ ਬਾਰੇ।
ਵੇਖੋ ਜੀ, ਮਹਾਂਪੁਰਖਾਂ ਦੀ ਅਪਾਰ ਕਿਰਪਾ, ਉਹਨਾਂ ਨੇ ਜੋ ਵੀ ਨਕਸ਼ੇ ਗੁਰੂ ਘਰਾਂ ਦੇ ਬਣਾਏ ਹਨ, ਉਹਨਾਂ ਨੇ ਆਪ ਹੀ ਬਣਾਏ ਹਨ।
ਠੀਕ ਹੈ ਜੀ,
ਇਸ ਕੰਮ ਦੇ ਵਿੱਚ ਸਾਡਾ ਸਹਿਯੋਗ ਭਾਈ ਜਸਵਿੰਦਰ ਸਿੰਘ ਜੀ ਛਿਆਟੇ ਵਾਲੇ, ਸਾਡੇ ਵੀਰ ਛੋਟੇ ਨੇ, ਉਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਔਰ ਜੋ ਉਹਦੇ ਵਿੱਚ ਕੋਈ ਮਾੜੀ ਮੋਟੀ ਕਮੀ ਪੇਸ਼ੀ ਸੀ, ਉਹ ਮਹਾਂਪੁਰਖਾਂ ਨੇ ਆਪ ਉਸ ਨੂੰ ਸੁਧਾਈ ਕਰਕੇ ਇਹ ਨਕਸ਼ਾ ਜੋ ਹੈ ਤਿਆਰ ਕੀਤਾ।
ਠੀਕ ਹੈ ਜੀ,
ਪਹਿਲੋਂ ਇਹ ਆਪਾਂ ਪਹਿਲੋਂ ਆਪਾਂ ਇਸ ਨੂੰ ਜੋ ਸੀਲਿੰਗ ਦੂਸਰੀ ਹੁੰਦੀ ਹੈ ਆਮ ਪੀ ਓ ਪੀ ਦੀ, ਉਹ ਕਰਾਉਣ ਲੱਗੇ ਸੀ, ਪਰ ਮਹਾਂਪੁਰਖਾਂ ਨੇ ਕਿਹਾ ਨਹੀਂ, ਜੋ ਅੱਜ ਕੱਲ੍ਹ ਪੀ ਵੀ ਸੀ ਦੀ ਚੱਲ ਰਹੀ ਹੈ ਉਹ ਸੀਲਿੰਗ ਕਰਾਉਣੀ ਹੈ, ਉਹਦੇ ਵਿੱਚ ਵੱਖਰੇ ਤੋਂ ਵੱਖਰਾ ਡਿਜ਼ਾਈਨ ਗੁਰੂ ਮਹਾਰਾਜ ਦੀ ਸ਼ਾਨ ਦੇ ਵਿੱਚ ਆਪਾਂ ਇਹ ਬਣਾਉਣਾ ਹੈ।
ਹਾਂਜੀ। ਇਹ ਜਿਹੜਾ ਆਪ ਜੀ ਨੇ ਉੱਤੇ ਵੀ ਅਸੀਂ ਪੀ ਵੀ ਸੀ ਦੇਖ ਰਹੇ ਵੀ ਇਹ ਚੰਡੀਗੜ੍ਹ ਜਾਂ ਲੁਧਿਆਣੇ ਜਿਹੜੇ ਉਹ ਸਥਾਨ ਜਿਹੜੇ ਸ਼ਹਿਰ ਮੰਨੇ ਜਾਂਦੇ ਨੇ, ਵੀ ਉਹਨਾਂ ਸਥਾਨਾਂ 'ਚ ਵੀ ਐਸੀ ਪੀ ਵੀ ਸੀ ਨਹੀਂ ਆਪਾਂ ਦੇਖੀ।
ਹਾਂਜੀ,
ਵੀ ਮੈਂ ਵੀ ਅੱਜ ਦੇਖ ਕੇ ਹੈਰਾਨ ਰਹਿ ਗਿਆ ਵੀ ਜਿਵੇਂ ਤੁਸੀਂ ਅੰਦਰ ਲਾਈਟਾਂ ਲਾਈਆਂ, ਵੀ ਆਹ ਜਿਹੜਾ ਡਿਜ਼ਾਈਨ ਹੈ, ਇਹ ਤੁਹਾਡੇ ਅੰਦਰ ਕੀ ਫੀਲਿੰਗ ਆਈ ਜਦੋਂ ਤੁਸੀਂ ਮਹਾਂਪੁਰਸ਼ਾਂ ਨੇ ਇਹ ਸਥਾਨ ਬਣਾਇਆ? ਤੁਹਾਨੂੰ ਕੋਈ ਬਚਨ ਮਹਾਂਪੁਰਸ਼ਾਂ ਨੇ ਸਾਂਝਾ ਕੀਤਾ ਹੋਵੇਗਾ ਵੀ ਆਪਾਂ ਕੈਸਾ ਇਹ ਇਹਦਾ ਡਿਜ਼ਾਈਨ ਬਣਾਈਏ ਜਿਹਦੇ ਨਾਲ ਸੰਗਤ ਪਸੰਦ ਕਰੇ ਜਾਂ।
ਮੈਂ ਆਪ ਜੀ ਨੂੰ ਬੇਨਤੀ ਕਰਾਂ ਜੀ, ਮਹਾਂਪੁਰਖਾਂ ਦੇ ਨਾਲ ਅਸੀਂ ਮਾਰਚ ਮਹੀਨੇ ਦੇ ਵਿੱਚ ਆਸਟ੍ਰੇਲੀਆ ਵਿੱਚ ਇਕੱਠੇ ਸੀਗੇ, ਉੱਥੋਂ ਅਸੀਂ ਇਕੱਠੇ ਹੀ ਆਸਟ੍ਰੇਲੀਆ ਤੋਂ ਵਾਪਸ ਆਏ ਔਰ ਮਹਾਂਪੁਰਖਾਂ ਨੇ ਇੱਕ ਵਿਚਾਰ ਬਣਾਇਆ ਕਿ ਆਪਾਂ ਜਲਦੀ ਤੋਂ ਜਲਦੀ ਇਸ ਸਥਾਨ ਨੂੰ ਕੰਪਲੀਟ ਕਰੀਏ, ਉੱਪਰਲਾ ਹਾਲ ਜਿਹੜਾ ਆਪਾਂ ਬਣਾਈਏ। ਉੱਪਰ ਹਾਲ ਦਾ ਨਿਰਮਾਣ ਕੀਤਾ। ਇੱਕ ਮਹੀਨਾ ਪਹਿਲੋਂ ਮਹਾਂਪੁਰਖਾਂ ਨੇ ਕਿਹਾ ਕਿ ਤੁਸੀਂ ਫਿਰ ਚੱਲ ਜਾਣਾ ਹੈ ਔਰ ਇਸ ਨੂੰ ਆਪਾਂ ਜਲਦੀ ਤੋਂ ਜਲਦੀ ਉਦਘਾਟਨ ਇਸ ਦਾ ਕਰ ਦਈਏ। ਪਰ ਟਾਈਮ ਬਹੁਤ ਥੋੜ੍ਹਾ ਸੀ। ਜਿਸ ਨੂੰ ਵੀ ਕਿਹਾ ਸੀ, ਮੱਥਰ ਵਾਲਿਆਂ ਨੂੰ ਕਿਹਾ, ਪੱਥਰ ਵਾਲਿਆਂ ਨੇ ਵੀ ਕਿਹਾ ਇੱਕ ਮਹੀਨਾ ਸਾਨੂੰ ਚਾਹੀਦਾ, ਸੀਲਿੰਗ ਵਾਲਿਆਂ ਨੇ ਕਿਹਾ, ਉਹਨਾਂ ਨੇ ਕਿਹਾ ਇੱਕ ਮਹੀਨਾ ਚਾਹੀਦਾ ਹੈ। ਪਰ ਜੋ ਸਾਡੇ ਜਿੰਨੇ ਵੀ ਕਾਰੀਗਰ ਹਨ, ਸਾਰੇ ਕਾਰੀਗਰਾਂ ਨੇ ਸਾਡਾ ਇਤਨਾ ਸਹਿਯੋਗ ਦਿੱਤਾ ਕਿ ਉਹ ਦਿਨ ਰਾਤ ਲਗਭਗ ਰਾਤ ਦੋ ਵਜੇ ਤੱਕ ਇਹ ਸਾਰੇ ਕਾਰੀਗਰ ਕੰਮ ਕਰਦੇ ਹਨ। ਕੰਮ ਕਰਕੇ ਇਹਨਾਂ ਨੇ ਇੱਥੋਂ ਤੱਕ ਨੇ ਪਹੁੰਚਾਇਆ। ਜਿਸ ਤਰ੍ਹਾਂ ਵੇਖੋ, ਅੱਸੀ ਪੰਤਾਲੀ ਦਾ ਇਹ ਹਾਲ ਹੈ, ਅੱਸੀ ਫੁੱਟ ਲੰਮਾ ਔਰ ਪੰਤਾਲੀ ਫੁੱਟ ਚੌੜਾ ਇਹ ਹਾਲ ਹੈ। ਔਰ ਜੋ ਸਾਹਮਣੇ ਆਪ ਵੇਖ ਰਹੇ ਹੋ, ਗੁਰੂ ਮਹਾਰਾਜ ਦੇ ਸਾਹਮਣੇ ਜੋ ਸ਼ਾਨ ਦੇ ਵਿੱਚ ਡਾਟ ਬਣਾਈ ਜਾ ਰਹੀ ਹੈ, ਜਿਸ ਦੇ ਉੱਪਰ ਸੋਨੇ ਵਾਂਗੂ ਸ਼ੀਟ ਲਗਾਈ ਜਾ ਰਹੀ ਹੈ।
ਆਹ ਸ਼ੀਟ ਇੱਧਰ ਪਈ, ਇੱਧਰ।
ਆਹ ਥੱਲੇ ਵੀ ਵੇਖ ਸਕਦੇ ਹੋ, ਇਹ ਸ਼ੀਟ ਜੋ ਹੈ ਉਹ ਲਗਾਈ ਜਾ ਰਹੀ ਹੈ। ਇਹ ਸਾਰੀ ਜੋ ਵੀ ਖਰੀਦੋ ਫਰੋਖਤ ਹੈ ਮਹਾਂਪੁਰਖਾਂ ਨੇ ਆਪ ਕੀਤੀ ਹੈ ਮਹਾਰਾਜ ਦੀ ਸ਼ਾਨ ਦੇ ਵਿੱਚ ਕਿ ਵਧੀਆ ਤੋਂ ਵਧੀਆ ਚੀਜ਼ ਜੋ ਹੈ ਉਹ ਲੱਗੇਗੀ।
ਵਾਹ ਵਾਹ,
ਇਹ ਜੋ ਸ਼ੀਟ ਆਪ ਵੇਖ ਰਹੇ ਹੋ ਲੱਗ ਰਹੀ ਹੈ, ਇਹ ਥੱਲੇ ਤੱਕ ਆਏਗੀ। ਜੋ ਇਹ ਪਿੱਲਰ ਹੈ, ਪਿੱਲਰ ਦੇ ਸਾਰੇ ਗੋਲਡਨ ਪਿੱਲਰ ਬਣਨਗੇ ਔਰ ਉੱਪਰ ਡਾਟ ਸਾਡੀ ਹੈ ਉਹ ਜੋ ਇਹ ਗੋਲਡਨ ਬਣੇਗੀ।
ਬਹੁਤ ਹੀ ਸੁੰਦਰ ਹੈ।
ਔਰ ਮਹਾਰਾਜ ਦੇ ਦੋ ਸੁੱਖ ਆਸਣ ਸਾਹਿਬ ਦੇ ਕਮਰੇ ਬਣਾਏ ਹਨ।
ਆ ਜਾਓ, ਹਾਂਜੀ
ਇਹ ਕਮਰੇ ਮਹਾਰਾਜ ਦੇ ਬਣਾਏ ਹਨ ਸੁੱਖ ਆਸਣ ਸਾਹਿਬ ਵਾਸਤੇ।
ਹਾਂਜੀ, ਇੱਧਰਲੀ ਸਾਈਡ ਦੋ ਬਣਾਏ ਆ, ਦੋ ਕਮਰੇ ਬਣਾਏ।
ਤੋ ਹਾਂ, ਇੱਕ ਇੱਧਰ ਕਮਰਾ ਬਣਾਇਆ ਜੀ ਔਰ ਇੱਕ ਕਮਰਾ ਉੱਧਰ ਬਣਾਇਆ। ਦੋ ਕਮਰੇ ਮਹਾਰਾਜ ਦੇ ਸੁੱਖ ਆਸਣ ਵਾਸਤੇ, ਇੱਕ ਮਹਾਰਾਜ ਦੇ ਬੈੱਡ ਵਾਸਤੇ ਔਰ ਇੱਕ ਕਮਰਾ ਮਹਾਰਾਜ ਦੇ ਬਸਤਰਾਂ ਵਾਸਤੇ ਬਣਾਇਆ ਗਿਆ।
ਵਾਹ ਵਾਹ। ਅੱਛਾ ਜੀ, ਇੱਧਰਲੀ ਸਾਈਡ ਆ ਦੋ ਕਮਰੇ ਬਣੇ ਆ।
ਹਾਂਜੀ ਹਾਂਜੀ।
ਤੇ ਤੁਸੀਂ ਸਾਧ ਸੰਗਤ ਜੀ ਹੁਣ ਇੱਧਰੋਂ ਪਿੱਛੋਂ ਵਿਊ ਦੇਖ ਸਕਦੇ ਹੋ। ਇਹ ਜਿਹੜਾ ਸਥਾਨ ਹੈ ਇਹ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਨਾਮ ਦਾ ਸਥਾਨ ਹੈ। ਇਹ ਸੰਗੀਤ ਵਿਦਿਆਲਿਆ ਬਣਾਇਆ ਜਾਣਾ ਆਉਣ ਵਾਲੇ ਸਮੇਂ ਦੇ ਅੰਦਰ ਮੇਰੇ ਅੰਦਰ ਦੇ ਤੇ ਫੀਲਿੰਗ ਹੈ ਵੀ ਇਹ ਇਸ ਇਲਾਕੇ ਦਾ ਬਹੁਤ ਵੱਡਾ ਕੇਂਦਰ ਗੁਰੂ ਸਾਹਿਬ ਬਣਾਉਣਗੇ, ਕਿਉਂਕਿ ਜਿਵੇਂ ਅੱਜ ਦਸਮ ਬਾਣੀ ਤੇ ਅਟੈਕ ਹੋ ਰਹੇ ਨੇ ਜਾਂ ਕਿੰਤੂ ਪਰੰਤੂ ਹੋ ਰਿਹਾ ਹੈ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਸਰੋਵਰਾਂ ਤੇ ਹਰਿਮੰਦਰ ਸਾਹਿਬ ਤੇ, ਇਹ ਇੱਕ ਐਸਾ ਕੇਂਦਰ ਬਣ ਗਿਆ ਇਸ ਇਲਾਕੇ ਦੇ ਵਿੱਚ ਵੀ ਸੰਗਤ ਜੋ ਆਪਾਂ ਕਹੀਦਾ ਵੀ ਬਾਰਡਰ ਇਲਾਕੇ ਦੀ ਸੰਗਤ ਹੈ, ਉਹ ਇਸ ਸੁੰਦਰ ਗੁਰੂ ਘਰ ਨੂੰ ਦਰਸ਼ਨ ਕਰਨ ਵਾਸਤੇ ਹੀ ਹਜ਼ਾਰਾਂ ਬੱਚੇ ਇਸ ਸਥਾਨ ਤੇ ਆਉਣਗੇ ਤੇ ਉੱਥੇ ਆ ਕੇ ਇੱਥੇ ਵਿੱਦਿਆ ਹਾਸਲ ਕਰਨਗੇ, ਜਿੱਥੇ ਗੁਰਬਾਣੀ ਦੀ ਸੰਥਿਆ ਦਮਦਮੀ ਟਕਸਾਲ ਤੋਂ ਜੋ ਮਹਾਂਪੁਰਸ਼ਾਂ ਦੀ ਇੱਕ ਇੱਛਾ ਆ ਤੇ ਬਹੁਤ ਆਪਾਂ ਮਤਲਬ ਵਿਦਵਾਨ ਬੁਲਾ ਕੇ ਉਹਨਾਂ ਤੋਂ ਅਸੀਂ ਬੱਚਿਆਂ ਨੂੰ ਸੰਥਿਆ ਦੇਣੀ ਆ। ਤੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸਮ ਬਾਣੀ ਦਾ ਪ੍ਰਚਾਰ ਜੋ ਕਲਗੀਧਰ ਪਾਤਸ਼ਾਹ ਦੀ ਪੁਰਾਤਨ ਮਰਿਆਦਾ ਹੈ, ਸੋ ਉਸ ਮੁਤਾਬਕ ਪ੍ਰਚਾਰ ਕਰਨਾ। ਤੇ ਨਾਲ ਮੈਂ ਇਹ ਵੀ ਸੰਗਤ ਨੂੰ ਬੇਨਤੀ ਕਰ ਦੇਵਾਂ ਵੀ ਮਹਾਂਪੁਰਸ਼ਾਂ ਨੇ ਜੋ ਇਹ ਸਥਾਨ ਬਣਾਇਆ, ਆਪ ਜੀ ਦੇਖ ਸਕਦੇ ਹੋ ਵੀ ਇੱਕ ਇੱਕ ਚੀਜ਼ ਐਂ ਬਣਾਈ ਹੈ ਜਿਵੇਂ ਕਿ ਉਹਨਾਂ ਦੇ ਅੰਦਰ ਇਹ ਹੁੰਦਾ ਵੀ ਇਹ ਕਲਗੀਧਰ ਪਾਤਸ਼ਾਹ ਦਾ ਪਾਵਨ ਸਥਾਨ ਹੈ, ਸਾਹਿਬਜ਼ਾਦਿਆਂ ਦਾ ਨਾਮ। ਕਿਉਂਕਿ ਕਈ ਵਾਰੀ ਅਸੀਂ ਸਾਹਿਬਜ਼ਾਦਿਆਂ ਦੇ ਨਾਮ ਤੇ ਕੋਈ ਚੀਜ਼ ਬਣਾਉਂਦੇ ਹਾਂ, ਨਾਮ ਸਾਹਿਬਜ਼ਾਦਿਆਂ ਦਾ ਹੁੰਦਾ ਤੇ ਚੀਜ਼ ਜਿਹੜੀ ਉਹ ਉਹਦੀ ਕੋਈ ਬੁਨਿਆਦ ਕੋਈ ਬੁਨਿਆਦ ਨਹੀਂ ਹੁੰਦੀ। ਆਹ ਵੀ ਜਿਵੇਂ ਭਾਈ ਅਮਰਜੀਤ ਸਿੰਘ ਜੀ ਨੇ ਕਿਹਾ ਵੀ ਆਹ ਜਿਹੜੀ ਡਾਟ ਬਣਾਈ ਹੈ ਤੁਸੀਂ, ਉਹ ਸ਼ੀਟ ਦੇਖੀ ਹੈ, ਇਹ ਸੋਨੇ ਦੀ ਝਾਲ ਵਾਲੀ ਇੱਕ ਤਰ੍ਹਾਂ ਉਹ ਸ਼ੀਟ ਇਸ ਤਰ੍ਹਾਂ ਜਦੋਂ ਲਾਈਟਸ ਵੱਜਦੀਆਂ ਤਾਂ ਉਹਦੀ ਇੰਨੀ ਸੋਹਣੀ ਜਿਹੜੀ ਖਿੱਚ ਬਣ ਕੇ ਆਉਂਦੀ ਹੈ। ਸੋ ਮੈਂ ਆਪ ਜੀ ਨੂੰ ਹੋਰ ਪੁੱਛਣਾ ਚਾਹੁੰਦਾ ਸੀ ਵੀ ਜਿਵੇਂ ਆਹ ਆਪਾਂ ਮੈਂ ਨੋਰਮਲ ਸਥਾਨਾਂ 'ਚ ਇਹ ਦਰਸ਼ਨ ਨਹੀਂ ਕੀਤੇ, ਇਹਦੇ ਬਾਰੇ ਵੀ ਦੱਸੋ ਵੀ ਇਹ ਆ ਬਣਾਈ ਜਿਹੜੀ ਤੁਸੀਂ ਮਹਾਰਾਜ ਜੀ ਦਾ।
ਇਹ ਮਹਾਰਾਜ ਦੇ ਚੰਦੋਆ ਸਾਹਿਬ ਵਾਸਤੇ ਬਣਾਇਆ ਜੀ।
ਅੱਛਾ ਜੀ,
ਇੱਥੇ ਮਹਾਰਾਜ ਦਾ ਚੰਦੋਆ ਸਾਹਿਬ ਲੱਗ ਕੇ ਵਿਚਕਾਰ ਮਹਾਰਾਜ ਦਾ ਬੈੱਡ, ਵੱਡਾ ਬੈੱਡ ਰੱਖਿਆ ਜਾਏਗਾ, ਉਸ ਤੇ ਮਹਾਰਾਜ ਜੀ ਪ੍ਰਕਾਸ਼ਮਾਨ ਹੋਣਗੇ। ਡੇਢ ਫੁੱਟ ਉੱਚਾ ਜੋ ਹੈ ਉਹ ਪਲੰਘ ਬਣਾਇਆ ਗਿਆ ਹੈ, ਉਸ ਤੇ ਮਹਾਰਾਜ ਪ੍ਰਕਾਸ਼ ਹੋਣਗੇ। ਮੈਂ ਇੱਕ ਬੇਨਤੀ ਹੋਰ ਕਰਦਾ ਕਿ ਜਿਤਨਾ ਵੀ ਹਾਲ ਹੈ ਇਹ ਬਣਿਆ ਅੱਸੀ ਪੰਤਾਲੀ ਦਾ, ਟੋਟਲੀ ਏਸੀ ਹਾਲ ਹੈ।
ਹਾਂਜੀ। ਹਾਂਜੀ, ਅੱਸੀ ਪੰਤਾਲੀ ਦਾ ਹਾਲ ਹੈ ਸਾਧ ਸੰਗਤ ਜੀ, totally A C hall
ਹਾਂਜੀ, totally AC A C hall ਹੈ। ਕੋਈ ਵੀ ਇੱਥੇ ਆ ਕੇ ਗਰੀਬ, ਕਿਉਂਕਿ ਬਿਲਕੁਲ ਇੱਥੇ ਜੋ ਜਿੰਨੇ ਵੀ ਲੋਕ ਹਨ ਲਾਗੇ ਜਗ੍ਹਾ ਏਰੀਆ ਜਿੰਨਾ ਹੈ, ਇਹ ਰਾਜ ਸਿੱਖਾਂ ਦਾ ਏਰੀਆ ਹੈ ਔਰ ਬਹੁਤ ਬਹੁਤ ਗਰੀਬ ਲੋਕ ਇੱਥੇ ਰਹਿੰਦੇ ਹਨ।
area ਸਾਰਾ। ਵਾਹ,
ਔਰ ਹਾਂਜੀ, ਕੋਈ ਵੀ ਆਪਣੀ ਬੱਚੀ ਦੀ ਸ਼ਾਦੀ ਕਰਨਾ ਚਾਹੁੰਦਾ ਹੈ ਤਾਂ ਇਸ ਗੁਰਦੁਆਰੇ 'ਚ ਕਰਦਾ, ਅਸੀਂ ਕੋਈ ਉਹਨਾਂ ਕੋਲ ਪੈਸਾ ਨਹੀਂ ਲੈਂਦੇ, ਜੋ ਉਹਨਾਂ ਦੀ ਖੁਸ਼ੀ ਹੈ ਮੱਥਾ ਟੇਕ ਕੇ ਜਾਂਦੇ, ਕਦੀ ਉਹਨਾਂ ਕੋਲ ਕੋਈ ਪੈਸਾ ਨਹੀਂ ਲਿਆ ਗਿਆ।
ਉਹਨਾਂ ਨੂੰ ਬਹੁਤ ਵੱਡਾ ਲਾਹਾ ਹੈ।
ਤੋ ਉਹਨਾਂ ਗਰੀਬਾਂ ਵਾਸਤੇ ਇਹ ਇੱਕ ਚਾਨਣ ਮੁਨਾਰਾ ਹੋਵੇਗਾ ਕਿ ਉਹ ਆਪਣਾ ਉਹਨਾਂ ਦੇ ਮਨ ਦੀ ਜੋ ਖੁਆਇਸ਼ ਹੈ, ਜੋ ਉਹਨਾਂ ਦੇ ਮਨ ਦੀ ਖੁਸ਼ੀ ਹੈ ਕਿ ਅਸੀਂ ਵੀ ਵਧੀਆ ਤੋਂ ਵਧੀਆ ਥਾਂ 'ਤੇ ਜਾ ਕੇ ਆਪਣੇ ਬੱਚਿਆਂ ਦੇ ਵਿਆਹ ਕਰੀਏ, ਸੋ ਇਸ ਕਰਕੇ ਉਹਨਾਂ ਦੇ ਵੀ ਇਹ ਸਹੂਲਤਾਂ ਮਿਲਣਗੀਆਂ।
ਵਾਹ ਵਾਹ, ਹਾਂਜੀ। ਸੋ ਮੈਂ ਅਖੀਰ ਦੇ ਵਿੱਚ, ਕਿਉਂਕਿ ਜ਼ਿਆਦਾ ਸਮਾਂ ਨਹੀਂ ਲੈਣਾ, ਬਾਬਾ ਜੀ ਨੇ ਤੇ ਹੁਣ ਇੱਥੇ ਸੇਵਾਵਾਂ ਕਰਨੀਆਂ ਤੇ ਸਾਰੇ ਮਿਸਤਰੀ ਸਿੰਘਾਂ ਦਾ ਕੰਮ ਦੋ ਕੁ ਮਿੰਟ ਲਈ ਰੋਕਿਆ ਸੀ ਤਾਂ ਕਿ ਆਪ ਜੀ ਨੂੰ ਦਰਬਾਰ ਦੇ ਦਰਸ਼ਨ ਕਰਾਈਏ, ਤੇ ਚੀਜ਼ਾਂ ਬਹੁਤ ਨੇ ਦਰਸ਼ਨ ਕਰਾਉਣ ਵਾਲੀਆਂ, ਬਾਕੀ ਤੁਸੀਂ ਦੋ ਤਰੀਕ ਨੂੰ ਜ਼ਰੂਰ ਆਇਓ ਸਾਰੇ, ਕਿਉਂਕਿ ਹੁਣ ਮੇਰੇ ਵੀ ਮਾਈਂਡ 'ਚ ਨਹੀਂ ਆ ਰਿਹਾ ਤੇ ਬਾਬਾ ਜੀ ਵੀ ਬਹੁਤ ਕੁਝ ਦਿਖਾਉਣਾ ਚਾਹੁੰਦੇ ਤੇ ਮਿਸਤਰੀ ਜਿਹੜੇ ਆ ਉਹ ਕੰਮ ਤੋਂ ਬੈਠੇ ਹੋਏ ਆ। ਦੋ ਨਵੰਬਰ ਨੂੰ, ਦੋ ਨਵੰਬਰ ਨੂੰ ਜੀ
ਹਾਂ, ਦੋ ਇਕਵੰਜਾ ਅਖੰਡ ਪਾਠ ਸਾਹਿਬ ਸਵੇਰੇ ਗਿਆਰਾਂ ਵਜੇ।
ਕਿੰਨੇ ਵਜੇ ਆਰੰਭ ਹੋਣੇ ਜੀ? ਸਵੇਰੇ ਗਿਆਰਾਂ ਵਜੇ ਦੋ ਨਵੰਬਰ ਨੂੰ ਇਕਵੰਜਾ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ, ਗੁਰਬਾਣੀ ਦੇ ਮਹਾਨ ਜਾਪ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਸਾਹਿਬ ਜੀ ਦਾ ਇਸ ਸਥਾਨ ਤੋਂ ਸ਼ੁਰੂ ਵੈਸੇ ਤਾਂ ਹੋ ਚੁੱਕਿਆ ਸਾਰੇ ਪਾਸੇ, ਪਰ ਇਸ ਸਥਾਨ ਤੋਂ ਬੜੀ ਚੜ੍ਹਦੀ ਕਲਾ ਦੇ ਨਾਲ ਇਹ ਲੜੀ ਆਰੰਭ ਹੋਣ ਜਾ ਰਹੀ ਹੈ। ਤੇ ਤਿੰਨ ਤਰੀਕ ਨੂੰ ਰਾਤ ਦਾ ਹੈ ਜੀ ਸਮਾਗਮ ਕਿ ਦਿਨ ਦਾ ਹੈ?
ਨਹੀਂ, ਤਿੰਨ ਤਰੀਕ ਰਾਤ ਦਾ।
ਰਾਤ ਦਾ। ਤੇ ਚਾਰ ਤਰੀਕ ਨੂੰ ਫਿਰ ਅਖੰਡ ਪਾਠ ਸਾਹਿਬ ਜੀ ਦੇ ਜਦੋਂ ਭੋਗ ਪੈ ਜਾਣਗੇ ਦਸ ਕੁ ਵਜੇ, ਫਿਰ ਸਾਰਾ ਦਿਨ ਇੱਥੇ ਕੀਰਤਨ ਹੋਏਗਾ, ਗੁਰਮਤਿ ਸਮਾਗਮ ਹੋਏਗਾ, ਜਿਹਦੇ ਵਿੱਚ ਢਾਡੀ ਜਥੇ, ਰਾਗੀ ਜਥੇ, ਹੋਰ ਮਹਾਂਪੁਰਸ਼ ਆ ਰਹੇ ਨੇ।
ਹਾਂਜੀ,
ਤੇ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਵੀ ਆਪ ਜੀ ਨੂੰ ਐਗਜ਼ੈਕਟ ਲੋਕੇਸ਼ਨ ਬਾਬਾ ਜੀ ਦੱਸਣਗੇ ਵੀ ਜੇ ਇੱਥੇ ਕਿਸੇ ਨੇ ਪਹੁੰਚਣਾ ਹੋਵੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਤੇ ਬਾਬਾ ਜੀ ਪੂਰੀ ਲੋਕੇਸ਼ਨ ਆਪ ਜੀ ਦੱਸ ਦਿਓ।
ਇਹ ਸਥਾਨ ਅਜਨਾਲਾ ਤੋਂ ਲਗਭਗ ਪੰਜ ਕਿਲੋਮੀਟਰ ਤੇ ਸਥਿਤ ਹੈ।
ਠੀਕ ਹੈ ਜੀ।
ਅਜਨਾਲਾ ਤੋਂ ਪਹਿਲਾਂ ਈਸਾਪੁਰ ਪਿੰਡ ਆਉਂਦਾ ਹੈ। ਈਸਾਪੁਰ ਤੋਂ ਅੱਗੇ ਉਮਰਪੁਰਾ ਪਿੰਡ ਦਾ ਅੱਡਾ ਹੈ। ਅੱਡੇ ਤੋਂ ਥੋੜ੍ਹਾ ਜਿਹਾ ਅੱਗੇ ਹੋਵੋ ਤੇ ਖੱਬੇ ਪਾਸੇ ਮੇਨ ਸੜਕ ਦੇ ਉੱਤੇ ਅਜਨਾਲਾ ਚੋਗਾਵਾਂ ਰੋਡ ਦੇ ਉੱਪਰ ਇਹ ਸਥਾਨ ਬਣਿਆ ਹੈ। ਪਿੰਡ ਵੱਲ ਮੁੜਨ ਦੀ ਲੋੜ ਨਹੀਂ, ਮੇਨ ਸੜਕ ਦੇ ਉੱਤੇ ਹੀ ਇਹ ਸਥਾਨ ਹੈ। ਗੁਰਦੁਆਰਾ ਟਾਹਲੀ ਸਾਹਿਬ ਤੋਂ ਪਹਿਲਾਂ ਔਰ ਵੀ ਪਿੰਡ ਈਸਾਪੁਰ ਤੋਂ ਅੱਗੇ ਦੋਵਾਂ ਦੇ ਵਿਚਕਾਰ ਇਹ ਮੇਨ ਸੜਕ ਦੇ ਉੱਤੇ ਪਿੰਡ ਹੈ ਜੀ।
ਬਾਕੀ ਜੇ ਕਿਸੇ ਨੇ ਕੋਈ ਇਨਫੋਰਮੇਸ਼ਨ ਲੈਣੀ ਹੋਵੇ, ਇਸ ਵੀਡੀਓ ਦੇ ਟਾਈਟਲ ਦੇ ਥੱਲੇ ਨੰਬਰ ਦਿੱਤਾ ਹੋਏਗਾ, ਆਪ ਜੀ ਕਾਲ ਕਰਕੇ ਇਨਫੋਰਮੇਸ਼ਨ ਲੈ ਸਕਦੇ ਹੋ। ਜ਼ਰੂਰ ਇਸ ਸੁੰਦਰ ਸਥਾਨ ਦੇ ਦਰਸ਼ਨ ਕਰਕੇ ਗੁਰੂ ਨਾਨਕ ਸਾਹਿਬ ਜੀ ਦੀ ਖੁਸ਼ੀਆਂ ਪ੍ਰਾਪਤ ਕਰੋ। ਸਾਰੇ ਜਥੇ ਵੱਲੋਂ ਭਾਈ ਅਮਰਜੀਤ ਸਿੰਘ ਜੀ ਦਾ ਧੰਨਵਾਦ। ਸੰਤ ਬਾਬਾ ਸਰੂਪ ਸਿੰਘ ਜੀ ਮਹਾਂਪੁਰਸ਼ ਜੋ ਇਸ ਵੇਲੇ ਦਿਨ ਰਾਤ ਇੱਕ ਕੀਤਾ ਹੋਇਆ, ਉਹਨਾਂ ਦਾ ਧੰਨਵਾਦ ਆਪਾਂ ਸ਼ਬਦਾਂ 'ਚ ਨਹੀਂ ਕਰ ਸਕਦੇ, ਜੋ ਇਸ ਗਰੀਬ ਇਲਾਕਾ, ਆਪਾਂ ਗਰੀਬ ਅੱਖਰ ਵਰਤਣਾ ਪੈ ਰਿਹਾ ਕਿਉਂਕਿ ਕੰਢੀ ਦਾ ਬਾਰਡਰ ਇਲਾਕਾ ਆ ਤੇ ਲੋਕੀ ਫਾਈਨੈਂਸ਼ੀਅਲੀ ਇੰਨੇ ਪਾਵਰਫੁਲ ਨਹੀਂ ਹੈ। ਉਹਨਾਂ ਵਾਸਤੇ ਜੋ ਜਿਵੇਂ ਕਹਿ ਰਹੇ ਸੀ ਵੀ ਕੋਈ ਗਰੀਬ ਲੜਕੀ ਦੀ ਸ਼ਾਦੀ ਵੀ ਹੋਵੇ ਤੇ ਉਹ ਵੀ ਮਹਾਂਪੁਰਸ਼ਾਂ ਦੀ ਇੱਛਾ ਵੀ ਇਸ ਸਥਾਨ ਤੋਂ ਜੇ ਨਹੀਂ ਕੋਈ ਪੈਸੇ ਦੇ ਸਕਦਾ, ਉਹ ਸੇਵਾ ਦੇ ਵਿੱਚ ਕੀਤਾ ਜਾਏਗਾ। ਹੋਰ ਅਨੇਕਾਂ ਕਾਰਜ ਹੋਣਗੇ। ਵਿਸ਼ੇਸ਼ ਕਾਰਜ ਹੈ ਵੀ ਬੱਚਿਆਂ ਦੇ ਸੰਗੀਤ ਅਕੈਡਮੀ ਬਣਾਈ ਜਾ ਰਹੀ ਹੈ। ਸੋ ਸਾਰੀ ਸੰਗਤ ਨੇ ਦਰਸ਼ਨ ਦੇਣਾ। ਫਤਿਹ ਬੁਲਾਉਣ ਜਾ ਰਿਹਾ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਅਖੀਰ 'ਚ ਬੇਨਤੀ ਆ ਵੀ ਜਿਹੜੇ ਇਹ ਵੀਡੀਓ ਦੇਖ ਰਹੇ, ਜਿੰਨੇ ਮੇਰੇ ਪਿਆਰ ਕਰਨ ਵਾਲੇ ਨੇ, ਮਹਾਂਪੁਰਸ਼ਾਂ ਦੇ ਪਿਆਰ ਕਰਨ ਵਾਲੇ, ਸਾਰੇ ਇਸ ਵੀਡੀਓ ਨੂੰ ਇੱਕ ਨਿਰਪੱਖ ਹੋ ਕੇ ਸ਼ੇਅਰ ਕਰੀਏ ਤਾਂ ਕਿ ਤੁਹਾਡੀ ਕੋਈ ਵੀਡੀਓ ਦੇਖ ਕੇ ਇਸ ਸਥਾਨ ਤੇ ਆ ਕੇ ਦਰਸ਼ਨ ਕਰੇ ਵੀ ਮਹਾਂਪੁਰਸ਼, ਸੰਤ ਮਹਾਂਪੁਰਸ਼ ਕੌਮ ਵਾਸਤੇ ਕਿਵੇਂ ਦਿਨ ਰਾਤ ਇੱਕ ਕਰ ਰਹੇ ਨੇ ਤੇ ਕਿਵੇਂ ਬਾਣੀ ਨਾਲ ਜੋੜ ਰਹੇ ਨੇ। ਫਤਿਹ ਬੁਲਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ।